ਕਿਆ ਨਾਮ ਹੈ ਤੁਹਾਡਾ?
ਮੇਰਾ ਨਾਮ ਸਰ ਲਾਭ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ?
ਸ਼ਤਾਬਗੜ੍ਹ ਤੋਂ।
ਕੀ ਮਸਲਾ ਹੈ?
ਸਰ, ਮਸਲਾ ਇਹ ਹੈਗਾ ਵੀ ਐਤਕੀ ਪੰਚਾਇਤੀ ਚੋਣਾਂ ਦੋ ਹਜ਼ਾਰ ਚੌਵੀ ਚ ਚੱਲ ਰਹੀਆਂ ਨੇ, ਜੋ ਸਾਡੇ ਬਰਖਲਾਫ ਕੈਂਡੀਡੇਟ ਮਨਜੀਤ ਸਿੰਘ ਖੜਾ ਹੈ ਤੇ ਦੋ ਪੰਚ ਨੇ, ਇੱਕ ਮਨਜੀਤ ਸਿੰਘ ਪੁੱਤਰ ਬਲਵੀਰ ਸਿੰਘ, ਇੱਕ ਗੰਗਾ ਸਿੰਘ ਪੁੱਤਰ ਜਰਨੈਲ ਸਿੰਘ। ਤੇ ਮਨਜੀਤ ਸਿੰਘ ਤੇ ਸਤਨਾਮ ਕੌਰ ਇਹ ਜੋਗਿੰਦਰ ਸਿੰਘ ਦੇ ਬੇਟੇ ਨੇ ਜੀ ਤੇ ਨੂੰਹ ਹੈ। ਤੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਸਰਦਾਰ ਦਰਸ਼ਨ ਸਿੰਘ ਜੀ ਸਰਪੰਚ ਨੇ ਇੱਕ ਕੋਰਟ ਦੇ ਵਿੱਚ ਰਿਟ ਦਾਇਰ ਕੀਤੀ ਸੀ, ਜਿਸ ਦੇ ਵਿੱਚ ਇਹਨਾਂ ਦਾ ਨਜਾਇਜ਼ ਕਬਜ਼ਾ ਸ਼ੋਅ ਹੋਇਆ, ਜਿਸ ਤੇ ਮਾਨਯੋਗ ਕੋਰਟ ਨੇ ਉਹ ਕਬਜ਼ੇ ਨੂੰ ਢਾਉਣ ਦੇ ਆਰਡਰ ਦਿੱਤੇ। ਇਹਨਾਂ ਨੇ ਅੱਜ ਤੱਕ ਉਹ ਆਰਡਰਾਂ ਨੂੰ, ਪੰਚਾਇਤਾਂ ਇਹਨਾਂ ਦੇ ਟਾਈਮ ਦੀਆਂ ਬਣਦੀਆਂ ਆ ਰਹੀਆਂ ਨੇ, ਉਸ ਆਰਡਰ ਨੂੰ ਦਬਾਈ ਰੱਖਿਆ। ਸੋ ਅਸੀਂ ਬਕਾਇਦਾ ਪ੍ਰੋਪਰ ਚੈਨਲ ਰਾਹੀਂ ਉਹ ਕਾਗਜ਼ ਕਢਾ ਕੇ ਆਏ ਹਾਂ, ਜਿਹਦੇ ਵਿੱਚ ਸ਼ਰੇਆਮ ਲਿਖਿਆ ਹੈ ਜੀ ਵੀ ਇਹਨਾਂ ਦੇ ਮਕਾਨ ਜਿਹੜੇ ਨੇ ਉਹ ਢਵਾ ਕੇ ਪੰਚਾਇਤ ਦੇ ਹਵਾਲੇ ਉਹ ਜਗ੍ਹਾ ਕੀਤੀ ਜਾਵੇ। ਤੇ ਇਹ ਅਸੀਂ ਇਤਰਾਜ਼ ਜਿਹੜਾ ਹੈ ਮਾਨਯੋਗ ਬੀਡੀਓ ਸਾਹਿਬ ਕੋਲ, ਆਰਓ ਸਾਹਿਬ ਕੋਲ ਦੇ ਕੇ ਗਏ ਹਾਂ ਜੀ। ਤੇ ਉਹ ਸਾਡਾ ਜਿਹੜਾ ਇਤਰਾਜ਼ ਹੈ ਜੀ, ਉਹ ਬੀਡੀਓ ਸਾਹਿਬ ਨੇ ਜਾਂ ਆਰਓ ਸਾਹਿਬ ਨੇ ਕਿਸੇ ਤਰੀਕੇ ਦੂਜੀ ਪਾਰਟੀ ਦੇ ਨਾਲ ਮਿਲੀ ਭੁਗਤ ਕਰਕੇ ਉਹ ਸਾਡਾ ਕਿਸੇ ਪ੍ਰੋਪਰ ਚੈਨਲ ਦੇ ਅਸੀਂ ਦੇ ਕੇ ਗਏ ਹਾਂ ਜੀ, ਐਪਲੀਕੇਸ਼ਨ ਲਾ ਕੇ ਗਏ ਹਾਂ, ਬਕਾਇਦਾ ਆਰਡਰ ਕੋਰਟ ਦਾ ਦੇ ਕੇ ਗਏ ਹਾਂ ਜੀ। ਉਹ ਚੀਜ਼ ਨੂੰ ਇਹਨਾਂ ਨੇ ਲੁਕੋ ਲਿਆ, ਕਿਸੇ ਪਾਸੇ ਨਹੀਂ ਲਾਇਆ ਗਿਆ। ਤੇ ਸਾਡੀਆਂ ਉਹ ਫਾਈਲਾਂ ਇਹਨਾਂ ਦੀਆਂ ਪੱਕੀਆਂ ਰੱਦ ਹੋਣੀਆਂ ਚਾਹੀਦੀਆਂ ਸੀ, ਜੋ ਇਹਨਾਂ ਨੇ ਨਹੀਂ ਕਰੀਆਂ। ਸਰ, ਸ਼ਾਮ ਤੱਕ ਅਸੀਂ ਕੱਲ੍ਹ ਬੈਠੇ ਰਹੇ ਹਾਂ ਜੀ, ਕਿਉਂਕਿ ਸਾਰਾ ਦਿਨ ਸਰਕਾਰ ਨੇ ਦਿੱਤਾ ਸੀ ਜੀ। ਜੇ ਇਤਰਾਜ਼ ਸੁਣੇ ਨਹੀਂ ਸੀ ਜਾਣੇ, ਫਿਰ ਇਤਰਾਜ਼ ਦਾ ਦਿਨ ਦੇਣ ਦਾ ਮਤਲਬ ਹੀ ਨਹੀਂ ਸੀ ਜੀ। ਇਸ ਕਰਕੇ ਇਹਨਾਂ ਨੇ ਸਾਰੀ ਆਪਣੀ ਮਿਲੀ ਭੁਗਤ ਕਰਕੇ ਉਹ ਚੀਜ਼ ਨੂੰ ਲੁਕੋਇਆ ਛੁਪਾਇਆ ਗਿਆ। ਅਗਰ ਮੇਰੇ ਤੇ ਕੋਈ ਨਜਾਇਜ਼ ਕਬਜ਼ਾ ਸਿੱਧ ਹੁੰਦਾ ਹੈ, ਮੈਂ ਆਪਣਾ ਪ੍ਰੋਪਰ ਹਲਫੀਆ ਬਿਆਨ ਦੇਣ ਨੂੰ ਤਿਆਰ ਹਾਂ ਜੀ ਕਿ ਮੇਰਾ ਮਕਾਨ ਜਿੱਥੇ ਵੀ ਸਾਬਤ ਹੁੰਦਾ ਉਹ ਢਾਹ ਦਿੱਤਾ ਜਾਵੇ। ਅਗਰ ਇਹਨਾਂ ਦਾ ਹੈ ਤਾਂ ਇਹ ਵੀ ਹਲਫੀਆ ਬਿਆਨ ਦੇ ਦੇਣ, ਜੇ ਸਾਡਾ ਹੋਏਗਾ ਸਾਡਾ ਢਾਹ ਦੇਣ, ਜੇ ਇਹ ਉਹਨਾਂ ਦਾ ਹੋਏਗਾ ਤਾਂ ਇਹ ਵੀ ਢਵਾ ਦੇਣ।
ਤੇ ਕੋਈ ਪਾਰਟੀਬਾਜ਼ੀ ਕਰਕੇ ਲੱਗਦਾ ਜਾਂ ਕੁਝ ਹੋਰ?
ਇਹ ਤਾਂ ਜੀ ਚਲੋ ਪਾਰਟੀਬਾਜ਼ੀ ਲਾ ਲਓ ਜਾਂ ਅੰਦਰ ਕੀ ਮਿਲੀ ਭੁਗਤ ਹੋਈ ਹੈ ਜੀ, ਇਹਦਾ ਤਾਂ ਹੁਣ ਅਸੀਂ ਨਹੀਂ ਕਹਿ ਸਕਦੇ। ਬੀਡੀਓ ਸਾਹਿਬ ਨੇ ਕੋਈ ਸਾਨੂੰ ਬਕਾਇਦਾ ਰਿਸਪੌਂਸ ਨਹੀਂ ਦਿੱਤਾ, ਨਾ ਆਰਓ ਸਾਹਿਬ ਨੇ। ਹੁਣ ਅਸੀਂ ਹਾਈ ਕੋਰਟ ਜਾਵਾਂਗੇ ਜੀ, ਤਕਰੀਬਨ ਘੰਟੇ ਡੇਢ 'ਚ ਅਸੀਂ ਉੱਥੇ ਜਾ ਕੇ ਆਪਣੀ ਫਾਈਲ ਦਾਇਰ ਕਰਾਂਗੇ, ਕੋਈ ਆਪਣੀ ਅਰਜ਼ੀ ਪੇਸ਼ ਕਰਾਂਗੇ ਜੀ।
ਕਿਆ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਕੀ ਮੈਟਰ ਹੈ ਜਿਹੜਾ ਤੁਹਾਡਾ ਇੱਕ ਦੂਜੇ ਤੇ ਐਲੀਗੇਸ਼ਨ ਲੱਗ?
ਹਾਂ ਦੇਖੋ ਜੀ, ਮੈਂ ਸਰਪੰਚੀ 'ਚ ਖੜ ਰਿਹਾ ਜੀ ਤੇ ਜਿਹੜਾ ਬੰਦਾ ਮੇਰੇ ਤੇ ਆਬਜੈਕਸ਼ਨ ਲਾ ਰਿਹਾ, ਉਹ ਵੀ ਮੇਰੇ ਆਪੋਜੀਟ ਸਰਪੰਚੀ ਦੇ ਵਿੱਚ ਖੜ ਰਿਹਾ। ਇਸ ਕਰਕੇ ਉਹ ਬੰਦਾ ਮੇਰੇ ਤੇ ਇਹ ਬਲੇਮ ਲਾ ਰਿਹਾ ਵੀ ਮੈਂ ਨਜਾਇਜ਼ ਕਬਜ਼ਾ, ਬਟ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ। ਮੈਂ ਆਪਣੀ ਜਗ੍ਹਾ ਲੈ ਕੇ ਆਪਣਾ ਮਕਾਨ ਬਣਾਇਆ ਹੋਇਆ, ਪ੍ਰੋਪਰ ਉਹਦੀ ਰਜਿਸਟਰੀ ਮੇਰੇ ਕੋਲ ਹੈ ਜੀ, ਫਰਦ ਵਿੱਚ ਮੇਰਾ ਨੇਮ ਹੈ ਜੀ, ਔਰ ਉਸ ਮਕਾਨ ਦਾ ਨਕਸ਼ਾ ਵੀ ਮੈਂ ਬਣਾਇਆ ਹੋਇਆ ਜੀ, ਉਹ ਵੀ ਮੇਰੇ ਕੋਲ ਹੈਗਾ ਜੀ। ਤੇ ਇਹ ਬੰਦਾ ਜਾਣ ਕੇ ਮੇਰੇ ਤੇ ਬਲੇਮ ਲਾ ਰਿਹਾ, ਕਿਉਂਕਿ ਪਿੰਡ ਜੋ ਪਿੰਡ ਹੈ, ਪਿੰਡ ਜ਼ਿਆਦਾਤਰ ਤਕਰੀਬਨ ਨੱਬੇ ਪਰਸੈਂਟ ਮੇਰੇ ਹੱਕ 'ਚ ਖੜਾ ਜੀ ਉਹ।
ਇਹਦੇ ਮਗਰ ਤਕਰੀਬਨ ਵੱਧ ਤੋਂ ਵੱਧ ਪੰਦਰਾਂ ਜਾਂ ਦਸ ਪੰਦਰਾਂ ਪਰਸੈਂਟ ਲੋਕ ਹੋ ਸਕਦੇ ਨੇ। ਇਸ ਕਰਕੇ ਇਹ ਬੰਦਾ ਮੇਰੇ ਤੇ ਬਲੇਮ ਲਾ ਰਿਹਾ ਜੀ, ਬਾਕੀ ਹੋਰ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਬਾਕੀ ਇਹ ਜੇ ਚਾਹੁੰਦਾ ਆ ਵੀ ਇਹ ਕਹਿੰਦਾ ਨਜਾਇਜ਼ ਕਬਜ਼ਾ, ਇਸ ਗੱਲ ਦਾ ਮੈਂ ਐਫੀਡੇਵਿਟ ਦੇ ਰਿਹਾ ਜੀ ਵੀ ਜਿੱਥੇ ਮੈਂ ਨਜਾਇਜ਼ ਕਬਜ਼ਾ ਹੈਗਾ, ਉਹ ਨਜਾਇਜ਼ ਕਬਜ਼ਾ ਤੁਸੀਂ ਮੇਰਾ ਜਾ ਕੇ ਢਾਹ ਸਕਦੇ ਹੋ ਜੀ, ਇਹਦੇ 'ਚ ਮੈਨੂੰ ਕੋਈ ਇਤਰਾਜ਼ ਨਹੀਂ ਹੋਊਗਾ ਜੀ।
ਕਬਜ਼ਾ ਕਬਜ਼ਾ ਦੱਸੋ।
ਹਾਂਜੀ, ਬਾਕੀ ਇਹ ਹਾਂਜੀ ਪਾਰਟੀ ਬਾਰੀ ਦੇਖੋ ਜੀ, ਇਹ ਆਮ ਆਦਮੀ ਪਾਰਟੀ ਦਾ ਬੰਦਾ ਜੀ ਇਹ, ਅਸੀਂ ਆ ਅਸੀਂ ਘਰੇਲੂ ਜਿਹੇ ਬੰਦੇ ਆ ਜੀ।
ਤੇ ਕੋਈ ਪਾਰਟੀਬਾਜ਼ੀ ਦਾ ਵੀ ਇਸ਼ੂ ਹੈ? ਕੋਈ ਪਾਰਟੀਬਾਜ਼ੀ ਦਾ ਇਸ਼ੂ?
ਤੇ ਇਸ ਕਰਕੇ ਜੋ ਇਹਨੇ ਪਿੰਡ ਦੇ ਵਿੱਚ ਬਹੁਤ ਧੱਕਾਸ਼ਾਹੀ ਕੀਤੀ ਪਹਿਲਾਂ ਤੋਂ ਜੀ, ਲੋਕਾਂ ਦੇ ਪਰਚੇ ਕਰਵਾਏ ਆ ਜੀ। ਤੇ ਇਸ ਕਰਕੇ ਅਸੀਂ ਮੰਨ ਲਓ ਇੱਕ ਪਿੰਡ ਦੇ ਵਿੱਚ ਜਿਵੇਂ ਮੰਨ ਲਓ ਵੀ ਸੇਵਾ ਸੁਸਾਇਟੀ ਸਾਡੀ ਬਣੀ ਹੋਈ ਹੈ, ਪਿੱਛੇ ਅਸੀਂ ਅੱਖਾਂ ਦਾ ਕੈਂਪ ਵੀ ਲਗਾਇਆ ਸੀਗਾ। ਅਸੀਂ ਸੇਵਾ ਕਰਦੇ ਹਾਂ ਪਿੰਡ ਦੇ ਵਿੱਚ, ਹੋਰ ਲੋਕਾਂ ਜਿਵੇਂ ਕੋਈ ਗਰੀਬ ਹੁੰਦਾ ਜੀ, ਉਹਦੀ ਅਸੀਂ ਮਦਦ ਕਰਦੇ ਹਾਂ, ਰਾਸ਼ਨ ਪ੍ਰਤੀ ਮਦਦ ਕਰਦੇ ਹਾਂ, ਬੱਚਿਆਂ ਦੀ ਫੀਸ ਪ੍ਰਤੀ ਮਦਦ ਕਰਦੇ ਹਾਂ ਜੀ। ਇਹ ਗੱਲਾਂ ਜਿਹੜੀਆਂ ਚੁੱਭਦੀਆਂ ਜੀ ਇਹਨੂੰ, ਇਸ ਕਰਕੇ ਇਹ ਬੰਦਾ ਜਿਹੜਾ ਸਾਡੇ ਤੇ ਬਲੇਮ ਕਰ ਰਿਹਾ ਜੀ ਇਹ, ਤੇ ਇਹਨੇ ਕਬਜ਼ਾ ਵੀ ਕੀਤਾ ਹੋਇਆ ਜੀ, ਨਜਾਇਜ਼ ਕਬਜ਼ਾ ਇਹਦਾ ਜੋ ਸਾਡੇ ਕੋਲ ਇਹ ਆਪਾਂ ਡਾਕੂਮੈਂਟ ਪਏ ਆ ਜੀ, ਨਿਸ਼ਾਨਦੇਹੀ ਪਈ ਆ ਜੀ ਦੋ ਹਜ਼ਾਰ ਛੇ ਦੀ ਜੀ, ਉਹਦੇ ਵਿੱਚ ਇਹਦਾ ਪ੍ਰੋਪਰ ਨੇਮ ਵੀ ਹੈਗਾ ਜੀ। ਹਾਂਜੀ
ਉਹ ਉਹਨਾਂ ਨਾਲ ਗੱਲ ਹੋਈ ਸੀ, ਉਹ ਕਹਿੰਦੇ ਵੀ ਮੈਂ ਐਫੀਡੇਵਿਟ ਦੇਣ ਨੂੰ ਤਿਆਰ ਆ, ਮੇਰੇ ਨਾਲ ਢਾਹ।
ਹਾਂਜੀ ਹਾਂਜੀ
ਇੱਕ ਉਹ ਆਰਡਰ ਦੀ ਕਾਪੀ ਦਿਖਾ ਰਹੀ ਸੀ, ਕਹਿੰਦੇ ਦੋ ਹਜ਼ਾਰ ਤੇਰਾਂ ਦੇ ਵਿੱਚ ਤੁਹਾਡੇ ਫਾਦਰ ਸਾਹਿਬ ਜੋਗਿੰਦਰ ਸਿੰਘ ਦੇ ਜਿਹੜੇ ਉਹ ਅਦਾਲਤ ਨੇ ਜਿਹੜਾ ਹੁਕਮ ਜਾਰੀ ਕੀਤਾ ਸੀਗਾ, ਉਹ ਕਿਹੜੀ ਜ਼ਮੀਨ ਦਾ ਕਿਹੜਾ ਵੇਰਵਾ ਤੁਹਾਡਾ?
ਹਾਂਜੀ ਹਾਂਜੀ ਹਾਂਜੀ। ਨਹੀਂ, ਉਹਦਾ ਕੋਈ ਹੁਕਮ ਨਹੀਂ ਹੋਇਆ ਜੀ, ਇੱਦਾਂ ਦਾ ਕੋਈ ਹੁਕਮ ਨਹੀਂ ਹੋਇਆ ਜੀ।
ਜੇ ਕਾਬਜ ਨਹੀਂ ਹੈਗੇ ਤੇ ਹੁਕਮ ਕਾਹਦਾ ਹੋਣਾ ਜੀ?
ਹਾਂਜੀ ਹਾਂਜੀ ਕੋਈ ਕੋਰਟ ਡਿਸੀਜਨ ਨਹੀਂ ਹੈਗਾ ਜੀ ਇੱਦਾਂ ਦਾ ਕੋਈ, ਮੇਰੇ ਤੇ ਕੋਈ ਕੋਰਟ ਦੀ ਰਿਪੋਰਟ ਨਹੀਂ ਹੈਗੀ, ਕੋਈ ਬਲਾਕ ਦੀ ਰਿਪੋਰਟ ਨਹੀਂ ਹੈਗੀ। ਦੇਖੋ ਜੀ, ਜਦੋਂ ਹੁਣ ਬੀ ਡੀ ਓ ਸਾਹਿਬ ਨੇ ਸਾਨੂੰ ਐਨ ਓ ਸੀ ਦੇਤੀ ਹੈ ਜੀ, ਨੋ ਆਪਣਾ ਨੋਡੀ ਆਪਾਂ ਨੂੰ ਦੇਤਾ ਜੀ, ਉਹਨਾਂ ਨੇ ਫੋਰਮ ਦੇਤਾ ਜੀ, ਉਹ ਦੇਖੋ ਸਾਰਾ ਕੁਝ ਉਹਨਾਂ ਨੇ ਦੇਖਭਾਲ ਕੇ ਦਿੱਤਾ ਜੀ, ਐਵੇਂ ਤਾਂ ਸਾਡੇ ਨਹੀਂ ਦਿੱਤਾ ਜੀ। ਉਹ
ਤੁਸੀਂ ਜਿਹੜੇ ਮਕਾਨ ਤੇ ਰਹੇ, ਤੁਹਾਡੇ ਕੋਲ ਤੁਸੀਂ ਪ੍ਰੋਪਰ ਕਾਗਜ਼, ਤੁਹਾਡੇ ਕੋਲ ਕਾਗਜ਼ ਪੱਤਰ ਸਾਰੇ ਹੈਗੇ?
ਮੇਰਾ ਆਪਣਾ ਮੇਰਾ ਮਕਾਨ ਹੈ, ਮੇਰਾ ਸਾ- ਸਾਡੇ ਮੇਰੇ ਕੋਲ ਪੇਪਰ ਪਏ ਆ ਜੀ। ਹਾਂਜੀ।
ਪਿੰਡ ਸ਼ਤਾਬਗੜ੍ਹ ਐਲੀਗੇਸ਼ਨ ਲਗਾਏ ਗਏ ਸੀ ਆਬਜੈਕਸ਼ਨ ਦੇ, ਕਿਹਦੀ ਕਿਹਦੀ ਲਗਾਏ ਗਏ ਸੀ, ਕਿੰਨੇ ਆਬਜੈਕਸ਼ਨ?
ਸਰ, ਚਾਰ ਓਬਜੈਕਸ਼ਨ ਸੀ ਜੀ। ਇੱਕ ਤਾਂ ਮਨਜੀਤ ਸਿੰਘ ਤੇ ਗੁਰ ਗੁਰਦੀਪ ਸਿੰਘ ਸੀ ਜੀ, ਇੱਕ ਸਤਨਾਮ ਕੌਰ ਵਾਈਫ ਆਫ ਮਨਜੀਤ ਸਿੰਘ, ਇੱਕ ਲਾਭ ਸਿੰਘ, ਇਹਨਾਂ ਤੇ ਲੱਗੇ ਸੀ ਸਰ ਓਬਜੈਕਸ਼ਨ।
ਕਿੰਨੀ ਕਿੰਨੀ ਸੱਚਾਈ ਸੀ ਆਬਜੈਕਸ਼ਨ ਦੇ?
ਹਾਂਜੀ। ਸਰ, ਇੱਕ ਜਿਹੜਾ ਲਾਭ ਸਿੰਘ ਤੇ ਲੱਗਾ ਸੀ ਜੀ ਓਬਜੈਕਸ਼ਨ, ਉਹ ਗਲਤ ਓਬਜੈਕਸ਼ਨ ਲਾਇਆ ਸੀ ਜੀ ਉਹਨਾਂ ਨੇ। ਉਹ ਅਸੀਂ ਮਤਲਬ ਭੇਜਿਆ ਸੀ ਵੀ ਇਹ ਕਾਗਜ਼ ਰਿਜੈਕਟ ਕਰਨੇ ਨਹੀਂ ਬਣਦੇ। ਤੇ ਮਨਜੀਤ ਸਿੰਘ, ਗੁਰਦੀਪ ਸਿੰਘ, ਸਤਨਾਮ ਕੌਰ ਵਾਲੇ ਜਿਹੜੇ ਓਬਜੈਕਸ਼ਨ ਸੀ ਸਰ, ਉਹ ਸਹੀ ਸੀਗੇ। ਉਹ ਅਸੀਂ ਰਿਪੋਰਟ ਇਹ ਕੀਤੀ ਸੀ ਕਿ ਰਿਜੈਕਟ ਕਰਨੇ ਕਾਗਜ਼ ਬਣਦੇ ਨੇ।
ਤੇ ਕੋਈ ਕਾਗਜ਼ ਵੈਲਿਡ ਹੁੰਦੇ?
ਹਾਂਜੀ।
ਕਾਗਜ਼ ਆਰ ਓ ਨੇ ਆਬਜੈਕਟ ਨਹੀਂ ਕੀਤੇ ਤੇ ਅਹ, ਤੇ ਜਿਹੜਾ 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 ਇਤਰਾਜ਼ ਜਤਾਇਆ ਸੀ, ਉਹਨੂੰ ਕੀ ਉਹ ਕਰ ਰਹੇ ਸੀ ਆਰ ਓ ਨੇ ਕੋਈ ਮਿਲੀ ਭਗਤ ਕਰਕੇ ਵੀ ਜਾਣ ਕੇ ਉਹਨੇ ਇਤਰਾਜ਼ ਤੇ ਕਾਰਵਾਈ ਨਹੀਂ ਕੀਤੀ, ਤੇ ਮੈਂ ਕਿਹਾ ਹੁਣ ਅੱਗੇ ਵੀ ਉਹਨਾਂ ਨੇ ਕਾਰਵਾਈ ਹੋਈ ਕਰਨਗੇ?
ਜੀ। ਸਰ, ਉਹਦੇ ਉਹਨਾਂ ਨੇ ਕੀ ਕੀਤਾ ਇਹ ਆਰ ਓ ਖੁਦ ਆਪ ਹੀ ਦੱਸ ਸਕਦੇ ਨੇ, ਇਹਦੇ ਬਾਰੇ ਮੈਨੂੰ ਨਹੀਂ ਪਤਾ ਜੀ। ਜਿਹੜੀ ਉਹਨਾਂ ਤੇ ਕਾਰਵਾਈ ਹੋਣੀ ਸਰ, ਉਹ ਕੰਟਰੋਲਿੰਗ ਅਫਸਰ ਉਹ ਹੀ ਦੇਖਣਗੇ ਜੀ ਕੀ।
ਮਤਲਬ ਤੁਹਾਡੇ ਅਕੋਰਡਿੰਗ ਜਿਹੜੇ ਮਨਜੀਤ ਸਿੰਘ ਤੇ ਬਾਕੀ ਕੋਈ ਇਤਰਾਜ਼ ਫਾਈਲ ਕੀਤੇ ਖਿਲਾਫ, ਉਹ ਸਹੀ ਸੀ, ਉਹਦੇ ਅਕੋਰਡਿੰਗ ਉਹ ਨਹੀਂ ਲੜ ਸਕਦੇ, ਨਹੀਂ ਲੜ।
ਸਹੀ ਕਿ ਸਹੀ ਸੀ, ਹਾਂਜੀ, ਸਹੀ ਹਮ, ਹਾਂਜੀ, ਨਹੀਂ ਸਰ ਲੜ ਸਕਦਾ ਸਰ, ਇਲੈਕਸ਼ਨ ਨਹੀਂ ਸਰ ਲੜ ਸਕਦਾ।
ਤੇ ਕੋਈ ਸ਼ੋਅ ਕਾਜ਼ ਨੋਟਿਸ ਵਗੈਰਾ ਵੀ ਦਿੱਤਾ ਗਿਆ?
ਹਾਂਜੀ ਸਰ, ਸੀਓ ਸਾਹਿਬ ਨੇ ਦਿੱਤਾ ਸੀ ਜੀ।